ਲੁਧਿਆਣਾ ਵੈਸਟ ਜ਼ਿਮਨੀ ਚੋਣ ਦੀ ਇੰਪੋਰਟੈਂਸ ਇਸ ਕਰਕੇ ਨਹੀਂ ਕਿ ਦੋ ਹਜ਼ਾਰ ਸਤਾਈ ਚੋਣਾਂ ਵਾਸਤੇ ਇੱਕ ਤਰੀਕੇ ਦਾ ਰਿਹਰਸਲ ਆ। ਦੋ ਹਜ਼ਾਰ ਸਤਾਈ ਚੋਣਾਂ ਨੂੰ ਡੇਢ ਸਾਲ ਤੋਂ ਵੱਧ ਸਮਾਂ ਹਾਲੀ ਪਿਆ ਵਾ। ਇਸ ਚੋਣ ਦੀ ਮਹੱਤਤਾ ਸਿਰਫ ਤੇ ਸਿਰਫ ਇਹ ਆ ਕਿ ਹੁਣ ਰਾਜ ਸਭਾ ਦੇ ਵਿੱਚ ਪੰਜਾਬ ਤੋਂ ਜਿਹੜੀ ਸੀਟ ਖਾਲੀ ਹੋਵੇਗੀ, ਜੇ ਆਮ ਆਦਮੀ ਪਾਰਟੀ ਇਹ ਚੋਣ ਜਿੱਤਦੀ ਆ, ਉਹ ਕੌਣ ਜਾਊਗਾ? ਔਰ ਜੇ ਕਿਤੇ ਆਮ ਆਦਮੀ ਪਾਰਟੀ ਇਹ ਚੋਣ ਹਾਰ ਜਾਂਦੀ ਆ ਤੇ ਉਹ ਤੇ ਇੱਕ ਬਹੁਤ ਵੱਡਾ ਸੈਟਬੈਕ ਪਾਰਟੀ ਵਾਸਤੇ ਹੋਊਗਾ, ਅਰਵਿੰਦ ਕੇਜਰੀਵਾਲ ਵਾਸਤੇ, ਮਨੀਸ਼ ਸਿਸੋਦੀਆ ਵਾਸਤੇ, ਕਿਉਂਕਿ ਬਿਨਾਂ ਵਜ੍ਹਾ ਹੀ ਇੱਕ ਤਰੀਕੇ ਨਾਲ ਆਪਣੀ ਸੀਟ ਇਹਨਾਂ ਨੇ ਹਰਵਾ ਲੈਣੀ ਆ ਜੇ ਉਹ ਹਾਰਦੇ ਆ। ਲੇਕਿਨ ਜੇ ਉਹ ਜਿੱਤਦੇ ਆ, ਜੇ ਆਮ ਆਦਮੀ ਪਾਰਟੀ ਜਿੱਤਦੀ ਆ, ਜੇ ਸੰਜੀਵ ਅਰੋੜਾ ਐਮਐਲਏ ਬਣ ਜਾਂਦਾ ਵਾ, ਤੇ ਫਿਰ ਆਬਵੀਅਸਲੀ ਵੱਡਾ ਸਵਾਲ ਇਹ ਆ ਕਿ ਰਾਜ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਜਾਣਗੇ ਜਾਂ ਮਨੀਸ਼ ਸਿਸੋਦੀਆ ਜਾਊਗਾ। ਜਿਵੇਂ ਸਾਡੇ ਇੱਕ ਕਾਲਰ ਨੇ ਸਾਡੇ ਕਮੈਂਟ ਵੀ ਪਾਇਆ ਵਾ ਕਿ ਇਹ ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਜਾਂ ਦੂਜੀ ਵਾਰੀ ਹੋਇਆ ਹੋਊਗਾ ਕਿ ਇੱਕ ਰਾਜ ਸਭਾ ਦਾ ਮੈਂਬਰ ਜਿਹੜਾ ਵਾ ਉਹ ਰਿਜ਼ਾਈਨ ਕਰਕੇ ਵਿਧਾਨ ਸਭਾ ਦਾ ਮੈਂਬਰ ਬਣ ਜਾ ਰਿਹਾ ਵਾ, ਕਿਉਂਕਿ ਰਾਜ ਸਭਾ ਦਾ ਇੱਕ ਆਪਣਾ ਸਟੇਟਸ ਹੈ, ਇੱਕ ਦਰਜਾ ਵਾ, ਉਹਦਾ ਮੈਂਬਰ ਰਿਜ਼ਾਈਨ ਕਰਕੇ ਵਿਧਾਨ ਸਭਾ ਦਾ ਮੈਂਬਰ ਬਣ ਰਿਹਾ ਵਾ। ਇਹ ਸ਼ਾਇਦ ਅੱਗੇ ਕਦੀ ਨਹੀਂ ਹੋਇਆ ਔਰ ਇਹਦਾ ਮਕਸਦ ਆਪਾਂ ਨੂੰ ਹੁਣ ਬਿਲਕੁਲ ਸਾਫ਼ ਸਮਝ ਆ ਰਿਹਾ ਵਾ। ਪਰ ਇਹ ਇੱਕ ਰੋਂਗ ਪ੍ਰੈਸੀਡੈਂਟ ਹੈ ਔਰ ਹੋ ਸਕਦਾ ਜੇ ਕੋਈ ਦੂਜੀ ਪਾਰਟੀ ਇਹ ਕੋਈ ਕੁਝ ਕਰਦੀ ਵੀ ਉਹਨਾਂ ਦੇ ਪਾਰਟੀ ਦੇ ਸੁਪਰੀਮੋ ਨੂੰ ਜਾਂ ਪਾਰਟੀ ਦੇ ਕੋਈ ਵੱਡੇ ਲੀਡਰ ਨੂੰ ਰਾਜ ਸਭਾ ਭੇਜਣ ਵਾਸਤੇ ਉਹਨੂੰ ਦੂਜੇ ਕੈਂਡੀਡੇਟ ਨੂੰ ਵਿਧਾਨ ਸਭਾ ਲੜਾਉਂਦੇ, ਤੇ ਸ਼ਾਇਦ ਲੋਕਾਂ ਨੇ ਕਹਿਣਾ ਸੀ ਵੀ ਇਹ ਪਾਰਟੀਆਂ ਦਾ ਤੇ ਕੰਮ ਹੀ ਇਹ ਵਾ। ਲੇਕਿਨ ਆਮ ਆਦਮੀ ਪਾਰਟੀ ਤੋਂ ਇਹ ਆਸ ਨਹੀਂ ਸੀ। ਆਫਟਰ ਆਲ ਇਹ ਤੇ ਪਾਰਟੀ ਜਿਹੜੀ ਆ ਬੜੇ ਅਸੂਲਾਂ ਤੇ ਖੜੀ ਸੀ। ਪਰ ਹੁਣ ਆਪਾਂ ਸਾਰਿਆਂ ਨੇ ਵੇਖ ਹੀ ਲਿਆ ਵਾ ਕਿ ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਕਈ ਦੇਰ ਤੋਂ ਹੁਣ ਪੰਜਾਬ ਦੇ ਵਿੱਚ ਫਿਰ ਰਹੇ ਨੇ, ਸਕੂਲਾਂ ਦਾ ਉਦਘਾਟਨ ਕਰ ਰਹੇ ਨੇ, ਸਕੂਲਾਂ ਦੇ ਵਿੱਚ ਨਵੀਆਂ ਸਕੀਮਾਂ ਇੰਟਰੋਡਿਊਸ ਕਰ ਰਹੇ ਆ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦੇ ਨਾਲ ਹਰ ਫੰਕਸ਼ਨ ਤੇ, ਕਰੀਬ ਕਰੀਬ ਹਰ ਫੰਕਸ਼ਨ ਦੇ ਨਾਲ ਦੇਖੇ ਜਾਂਦੇ ਆ ਔਰ ਇੱਕ ਤਰੀਕੇ ਨਾਲ ਮੈਂ ਨਹੀਂ ਕਹੂੰਗਾ ਪੈਰਲਲ ਮੁੱਖ ਮੰਤਰੀ ਨਜ਼ਰ ਆ ਰਹੇ ਆ, ਪਰ ਇੱਕ ਪੈਰਲਲ ਪਾਵਰ ਸੈਂਟਰ ਜਿਹੜਾ ਵਾ ਉਹ ਬੜਾ ਕਲੀਅਰ ਇਸ ਵੇਲੇ ਨਜ਼ਰ ਆ ਰਿਹਾ। ਔਰ ਇਸੇ ਤਰ੍ਹਾਂ ਜਿਵੇਂ ਜਿਸ ਤਰੀਕੇ ਨਾਲ ਹੈਲੀਕਾਪਟਰ ਦਾ ਉਪਯੋਗ ਜਾਂ ਦੁਰਉਪਯੋਗ ਹੋ ਰਿਹਾ ਵਾ, ਉਹ ਵੀ ਆਪਾਂ ਦੇਖ ਹੀ ਲਿਆ ਵਾ। ਔਰ ਇਹਦੇ ਵਾਸਤੇ ਇਹਦੇ ਬਾਰੇ ਵਿਰੋਧੀ ਧਿਰਾਂ ਨੇ ਕਈ ਵਾਰ ਕਿਹਾ ਕਿ ਹੈਲੀਕਾਪਟਰ ਦਾ ਦਾ ਦੁਰਉਪਯੋਗ ਜਿਹੜੇ ਨੇ ਬਾਹਰੀ ਲੀਡਰ ਜਿਹੜੇ ਪਾਰਟੀ ਦੇ ਉੱਤੇ ਉਹਦਾ ਖਰਚ ਪੈਣਾ ਚਾਹੀਦਾ, ਨਾ ਕਿ ਸਰਕਾਰ ਦੇ ਉੱਪਰ। ਔਰ ਜੋ ਕੁਝ ਹੋ ਰਿਹਾ ਵਾ ਪੰਜਾਬ ਦੇ ਵਿੱਚ ਆਪਾਂ ਵੇਖਿਆ ਵਾ, ਦਿੱਲੀ ਦੀ ਦਖਲਅੰਦਾਜ਼ੀ, ਵਾਅਦੇ ਪੂਰੇ ਨਹੀਂ ਹੋ ਰਹੇ, ਜਿਵੇਂ ਸਾਡੇ ਬਹੁਤ ਸਾਰੇ ਕਾਲਰਸ ਨੇ ਕਿਹਾ, ਭਾਵੇਂ ਉਹ ਮਾਲਵਾ ਨਹਿਰ ਦਾ ਵਾਅਦਾ ਵਾ ਜਾਂ ਮੈਡੀਕਲ ਕਾਲਜਸ ਬਣਾਉਣ ਦੇ ਵਾਅਦੇ ਆ, ਉਹ ਪੂਰੇ ਨਹੀਂ ਹੁੰਦੇ। ਇਸੇ ਕਰਕੇ ਪਾਰਟੀ ਦਾ ਗ੍ਰਾਫ ਲਗਾਤਾਰ ਡਾਊਨ ਜਾ ਰਿਹਾ ਔਰ ਪਾਰਟੀ ਦਾ ਗ੍ਰਾਫ ਥੱਲੇ ਜਾ ਰਿਹਾ ਵਾ, ਇਹ ਲੁਧਿਆਣਾ ਵੈਸਟ ਦੇ ਵਿੱਚ ਹੀ ਬੜਾ ਕਲੀਅਰ ਆ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵਾ ਕਿ ਲੁਧਿਆਣਾ ਵੈਸਟ ਦੇ ਵਿੱਚ ਜਿਸ ਵੇਲੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸਨ, ਵਿਧਾਨ ਸਭਾ ਚੋਣਾਂ ਸਨ, ਤੇ ਉਦੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਹਦੀ ਜਿਹਦੀ ਪਿੱਛੇ ਜੇ ਮੌਤ ਹੋ ਗਈ ਆ, ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਆਲਮੋਸਟ ਪੈਂਤੀ ਫੀਸਦੀ ਵੋਟਾਂ ਮਿਲੀਆਂ ਸਨ।
ਔਰ ਕਾਂਗਰਸ ਨੂੰ ਉਦੋਂ ਅਠਾਈ ਫੀਸਦੀ ਤੇ ਭਾਜਪਾ ਨੂੰ ਉਦੋਂ ਚੌਵੀ ਫੀਸਦੀ। ਇਹ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਹਿੰਦੂ ਸੀਟ ਹੈ, ਸ਼ਹਿਰੀ ਸੀਟ ਹੈ, ਦਲਿਤ ਵੋਟਰ ਹੈ ਇੱਥੇ ਪੰਦਰਾਂ ਫੀਸਦੀ, ਲੇਕਿਨ ਇੱਥੇ ਪੇਂਡੂ ਵੋਟਰ ਹੈ ਨਹੀਂ ਬਿਲਕੁਲ। ਉਹਦੇ ਬਾਵਜੂਦ ਇਹਦੇ 'ਚ ਇੱਕ ਤਬਦੀਲੀ ਨਜ਼ਰ ਆਈ ਦੋ ਹਜ਼ਾਰ ਬਾਈ ਤੋਂ ਬਾਅਦ ਦੋ ਹਜ਼ਾਰ ਚੌਵੀ ਲੋਕ ਸਭਾ ਸੀਟਾਂ ਵੇਲੇ, ਲੋਕ ਸਭਾ ਇਲੈਕਸ਼ਨ ਵੇਲੇ। ਹਾਲਾਂਕਿ ਉਹ ਲੋਕ ਸਭਾ ਚੋਣ ਜਿਹੜੀ ਆ ਉਹ ਕਾਂਗਰਸ ਜਿੱਤ ਗਈ, ਲੇਕਿਨ ਇਸ ਸੀਟ ਤੋਂ, ਲੁਧਿਆਣਾ ਵੈਸਟ ਤੋਂ ਸਭ ਤੋਂ ਜ਼ਿਆਦਾ ਵੋਟਾਂ ਪਈਆਂ ਤੇ ਉਹ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਨੂੰ ਪਈਆਂ, ਆਲਮੋਸਟ ਇਕਤਾਲੀ ਹਜ਼ਾਰ ਵੋਟਾਂ। ਔਰ ਦੂਜੇ ਨੰਬਰ ਤੇ ਭਾਜਪਾ ਨੂੰ ਪਈਆਂ ਪੰਤਾਲੀ ਹਜ਼ਾਰ ਵੋਟਾਂ। ਸੋ ਦੂਜੇ ਨੰਬਰ ਤੇ, ਔਰ ਇੱਥੇ ਆਮ ਆਦਮੀ ਪਾਰਟੀ ਨੂੰ ਸਿਰਫ ਬਾਈ ਹਜ਼ਾਰ ਪੰਜ ਸੌ ਵੋਟਾਂ ਪਈਆਂ। ਸੋ ਦੋ ਹਜ਼ਾਰ ਬਾਈ ਦੇ ਵਿੱਚ ਸਭ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਸੀਟ ਤੋਂ ਤੀਜੇ ਨੰਬਰ ਤੇ ਸੀ ਆਮ ਆਦਮੀ party. So almost graph already ਥੱਲੇ ਜਾ ਰਿਹਾ ਵਾ ਔਰ ਜੋ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਕਰਨ ਜਾ ਰਹੇ ਆ, ਜਿਵੇਂ ਉਹ ਦਖਲ ਦੇ ਰਹੇ ਆ, ਆਬਵੀਅਸਲੀ ਗ੍ਰਾਫ ਹੋਰ ਥੱਲੇ ਜਾਊਗਾ। ਇਹਦਾ ਫਾਇਦਾ ਕਿਸੇ ਵਿਅਕਤੀ ਵਿਸ਼ੇਸ਼ ਨੂੰ ਤੇ ਹੋ ਸਕਦਾ ਵਾ, ਲੇਕਿਨ ਇਹਦਾ ਨੁਕਸਾਨ ਜਿਹੜਾ ਵਾ ਉਹ ਲਗਾਤਾਰ ਆਮ ਆਦਮੀ ਪਾਰਟੀ ਨੂੰ ਹੋ ਰਿਹਾ ਵਾ। ਪਹਿਲਾਂ ਵੀ ਦੇਖਿਆ ਆਪਾਂ ਔਰ ਹੁਣ ਵੀ ਮੇਰੇ ਖਿਆਲ ਆ ਇਹ ਦੇਖਿਆ ਜਾਊਗਾ। ਸੋ ਇਹਦਾ ਨੁਕਸਾਨ ਜਿਹੜਾ ਵਾ, ਇਹਦੇ ਵਾਸਤੇ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਭਗਵੰਤ ਮਾਨ ਹੋਣ ਜਾਂ ਬਾਕੀ ਮੰਤਰੀ ਹੋਣ ਜਾਂ ਜਾਂ ਬਾਕੀ ਐਮਐਲਏ ਹੋਣ, ਜੇ ਉਹ ਆਵਾਜ਼ ਨਹੀਂ ਚੁੱਕਣਗੇ ਤੇ ਉਹ ਆਪਣਾ ਨੁਕਸਾਨ, ਆਪਣੀ ਪਾਰਟੀ ਦਾ ਨੁਕਸਾਨ ਹੀ ਕਰਵਾਉਣਗੇ।